ਉੱਥੇ ਸਾਨੂੰ ਇੰਨੀਆਂ ਕੁ ਗੰਦੀਆਂ ਗਾਲਾਂ ਕੱਢੀਆਂ ਨਾ, ਕੁੜੀਆਂ ਨੂੰ ਇੰਨੀਆਂ ਕੁ ਗੰਦੀਆਂ ਗਾਲਾਂ ਕੱਢੀਆਂ ਵੀ ਅਸੀਂ ਦੱਸ ਵੀ ਨਹੀਂ ਸਕਦੇ। ਅਸੀਂ ਅਸੀਂ ਸਾਨੂੰ ਐ ਹੁੰਦਾ ਵੀ ਅਸੀਂ ਵੀਡੀਓ ਬਣਾ ਲਈਏ। ਜਦੋਂ ਵੀਡੀਓ ਤੇ ਆਇਆ, ਫੋਨ ਤੇ ਹੱਥ ਵੀ ਜਾਂਦਾ ਨਾ, ਸਾਡੇ ਪੁਲਿਸ ਵਾਲੇ ਗਾਂ ਵੀ ਇਹਨਾਂ ਨੂੰ ਕੁੱਟੋ ਮੇਰੇ ਸਾਲਿਆਂ ਨੂੰ, ਪੂਰਾ ਸਿੱਧੀਆਂ ਗਾਲਾਂ। ਜੇ ਕੁੜੀਆਂ ਕਹਿੰਦੀਆਂ ਵੀ ਸਰ ਤੁਸੀਂ ਗਾਲ ਨਾ ਕੱਢੋ, ਪੁਲਿਸ ਵਾਲੇ ਪਤਾ ਕਹਿੰਦੇ, ਭੈਣ ਤੇ ਕੀ ਕਰਨ ਆਈ ਹੈ ਤੂੰ? ਤੁਸੀਂ ਮਾੜਾ ਜਿਹਾ ਪੁਲਿਸ ਤੋਂ ਬਿਨਾਂ ਜਿਹੜਾ ਘੁੰਮ ਕੇ ਦੇਖੋ ਨਾ, ਤੁਹਾਡੇ ਜੂਤ ਫਿਰਨ ਇੱਥੋਂ ਦੇ ਲੋਕ ਜਿਹੜੇ ਬੇਰੁਜ਼ਗਾਰ ਨੇ। ਤੁਸੀਂ ਸਵਾਲਾਂ ਦੇ ਜਵਾਬ ਦੇ ਦਿਓ, ਤੁਹਾਡੇ ਜਿਹੜਾ ਜੁੱਤੀਆਂ ਦੇ ਹਾਰ ਪਾ ਕੇ ਤੋਰਾਂਗੇ ਸਾਰੇ। ਜੇ ਤੁਹਾਡੇ 'ਚ ਇੰਨੀ ਹਿੰਮਤ ਆ ਤਾਂ ਤੁਸੀਂ ਖੜ ਕੇ ਦੇਖੋ ਸਾਡੇ ਕੋਲੇ। ਵੀ ਜਿਹੜੀ ਇਹ ਆਪਣੀ ਜਿਹੜੀ ਕੰਜਰੀ ਦਿੱਲੀ ਤੋਂ ਆ ਕੇ ਇੱਥੇ ਨੱਚਦੀ ਹੈਗੀ, ਉਹਨੂੰ ਇੱਥੇ ਨੱਚਣ ਨਾ ਦਿਓ। ਜਿਹੜੇ ਇਹ ਸਟੇਟਮੈਂਟ ਦਿੰਦੀ ਹੈਗੀ ਵੀ ਹਾਂ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਇਹਨਾਂ ਨੂੰ ਦੱਸੋ ਵੀ ਇਹ ਪੰਜਾਬ ਆ ਪੰਜਾਬ, ਜੇ ਤੁਸੀਂ ਸਿਰ ਚੜ੍ਹ ਕੇ ਆਓਗੇ ਅਸੀਂ ਸਿਰ ਵੱਧ ਕੇ ਚੜਾਂਗੇ। ਜਦੋਂ ਭਗਵੰਤ ਮਾਨ ਸਾਹਿਬ ਜਦੋਂ ਸੱਤਾ ਦੇ ਵਿੱਚ ਆਏ ਸੀ ਨਾ, ਸੈਸ਼ਨ ਦੇ ਵਿੱਚ ਨਾ ਇੱਕ ਇਹ ਜਿੰਦਾ ਲੈ ਕੇ ਗਏ ਸੀਗੇ, ਜਿੰਦਾ ਲੈ ਕੇ ਗਏ ਸੀ ਵੀ ਜਿਹੜਾ ਇਹ ਕਾਂਗਰਸ ਨੂੰ ਜਿਹੜਾ ਉਹ ਵੀ ਦਿਖਾਉਂਦੇ ਸੀ ਵੀ ਤੁਸੀਂ ਬੰਦ ਹੋ ਜਾਓ। ਹੁਣ ਸਾਡੇ ਮੂਹਰੇ ਆਓ, ਅਸੀਂ ਤੁਹਾਨੂੰ ਜਿੰਦਾ ਦੇਵਾਂਗੇ। ਮੇਰੇ ਕੋਲ ਬਕਾਇਦਾ ਵੀਡੀਓ ਵੀ ਆ, ਜਦੋਂ ਐਮਐਲਏ ਵਿਜੇ ਸਿੰਗਲਾ ਸਾਹਿਬ ਇਹ ਕਹਿ ਰਹੇ ਨੇ ਵੀ ਚੱਕੋ ਯਾਰ ਇਹਨੂੰ। ਅਸੀਂ ਉੱਥੇ ਸਵਾਲ ਪੁੱਛਾਂਗੇ, ਜਿਹੜੇ ਅਸੀਂ ਸਵਾਲ ਪੁੱਛਾਂਗੇ ਉਹਨਾਂ ਦੇ ਜਵਾਬ ਇਹਨਾਂ ਨੂੰ ਆਉਣੇ ਨਹੀਂ ਹੈਗੇ। ਜਦੋਂ ਇਹਨਾਂ ਨੂੰ ਜਵਾਬ ਆਏ ਨਹੀਂ, ਇਹਨਾਂ ਦਾ ਵੋਟ ਬੈਂਕ ਟੁੱਟੂਗਾ। ਵੋਟ ਬੈਂਕ ਟੁੱਟਣ ਨਾ ਦੇਵੇ ਤਾਂ ਇਸ ਕਰਕੇ ਕਰਦੇ ਨੇ ਵੀ ਸਰਕਾਰ ਜਿਹੜੀ ਪੁਲਿਸ ਆ ਇੱਥੋਂ ਹੀ ਚੱਕੋ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਜਿਹੜੀ ਸਰਕਾਰ ਆਪਦਾ ਜਿਹੜਾ ਅਸੀਂ ਸੱਚ ਦੱਸਦੇ ਆ ਲੋਕਾਂ ਨੂੰ ਵੀ ਇਹ ਸੱਚਾਈ ਹੈ, ਉਹ ਸੱਚਾਈ ਲੁਕਾਉਣ ਦੇ ਵਾਸਤੇ ਸਾਨੂੰ ਪੁਲਿਸ ਤੋਂ ਚੁਕਾ ਰਹੀ ਹੈ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਉਹ ਬੰਦੇ ਜਿਹੜੀ ਸਰਕਾਰ ਦੇ ਲਾਇਕ ਹੈਗੇ ਨੇ? ਲੋਕ ਮਿਲਣੀ ਕਰਦੇ ਹੋ, ਤੁਸੀਂ ਆਪਦੇ ਆਪ ਨੂੰ ਸਹੀ ਦੱਸਦੇ ਹੋ ਵੀ ਸਾਡਾ ਐਮਐਲਏ ਸਾਡੇ ਲੋਕਾਂ ਦੇ ਵਿੱਚ ਆ, ਤਾਂ ਜਿਹੜੇ ਤੁਹਾਡੇ ਘਰ ਦੇ ਬਾਹਰ ਮੂਹਰੇ ਬੈਠੇ ਨੇ ਉਹਨਾਂ ਦਾ ਸੋਚ ਲਓ। ਆਪਣੇ ਦਿਲ ਤੇ ਹੱਥ ਧਰ ਕੇ ਦੇਖੋ, ਜਿਹੜੇ ਦੋ ਤੋਂ ਤਿੰਨ ਸਾਲ ਹੋ ਗਏ ਤੁਹਾਡੇ ਘਰ ਦੇ ਬਾਹਰ ਮੂਹਰੇ ਬੈਠੇ ਨੂੰ, ਤੁਸੀਂ ਉਹਨਾਂ ਦਾ ਹੱਲ ਤਾਂ ਕਰ ਨਹੀਂ ਰਹੇ, ਤੇ ਤੁਸੀਂ ਕਿਹੜੇ ਅਨੰਦਪੁਰ ਸਾਹਿਬ ਦੇ ਵਸਨੀਕ ਹੋ? ਕਿਹੜਾ ਤੁਸੀਂ ਆਪਦੇ ਆਪ ਨੂੰ ਖਾਲਸਾ ਪੰਥ ਦੇ ਕਹਿੰਦੇ ਹੋ ਵੀ ਹਾਂ ਵੀ ਅਸੀਂ ਖਾਲਸਾ ਪੰਥ ਨੂੰ ਮੰਨਦੇ ਹਾਂ, ਜੇ ਕਰਦੇ ਹਾਂ, ਉਹ ਕਰਦੇ ਹਾਂ।
ਮੰਤਰੀ ਹਰਜੋਤ ਬੈਂਸ?
ਹਾਂਜੀ, ਮੰਤਰੀ ਹਰਜੋਤ।
ਉਹ ਤਾਂ ਅ, ਮੇਰੇ ਹਿਸਾਬ ਨਾਲ ਉਹਨਾਂ ਨੇ ਤੁਹਾਡੇ ਨਾਲ ਆਪ ਨਾਲ ਬਹਿ ਬਹਿ ਕੇ ਧਰਨੇ ਨਹੀਂ ਲਾਏ ਹੋਏ। ਤਾਂ ਈਟੀਟੀ ਅਧਿਆਪਕ ਅੱਜ ਲੁਧਿਆਣੇ ਪਹੁੰਚੇ ਆ, ਕਾਰਨ ਕੀ ਆ? ਲੁਧਿਆਣੇ ਦੇ ਵਿੱਚ ਇਲੈਕਸ਼ਨਸ ਨੇ, ਲੁਧਿਆਣੇ ਦੇ ਵਿੱਚ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ। ਤਾਂ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਦੀ ਸ਼ਕਲ ਵੀ ਮੈਨੂੰ ਪਛਾਣੀ ਪਛਾਣੀ ਲੱਗ ਰਹੀ ਹੈ, ਕਿ ਸ਼ਾਇਦ ਕੋਈ ਵੀਡੀਓ ਵੀ ਇਹਨਾਂ ਦੀ ਬਾੜੀ ਵਾਇਰਲ ਹੋਈ ਸੀ, ਉਹ ਬਾਅਦ ਚੋਂ ਗੱਲ ਕਰਾਂਗੇ। ਅੱਜ ਪਹੁੰਚੇ ਕਿਉਂ ਐਦਾਂ? ਬੋਰਡ ਲੱਗੇ ਹੋਏ ਨੇ, ਮੈਂ ਪੜ੍ਹ ਰਿਹਾ ਵੀ ਤੁਹਾਨੂੰ ਜਿਹੜੀ ਮੰਗ ਕੀ ਅਸਲ ਦੇ ਵਿੱਚ?
ਸਰ, ਸਾਡੀ ਨਾ ਉਨਾਹਠ ਸੌ ਚੁਰਾਨਵੇਂ ਭਰਤੀ ਸੀ ਜਿਹੜੀ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਕਾਂਗਰਸ ਸਰਕਾਰ ਨੇ ਕੱਢੀ ਸੀ। ਇਦੋਂ ਬਾਅਦ ਚੋਂ ਜਿਹੜੀ ਆਪਣੇ ਹਰਜੋਤ ਬੈਂਸ ਸਾਹਿਬ ਸੀਗੇ ਵੀ ਇਹਨਾਂ ਨੇ ਨਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਅਸੀਂ ਧਰਨੇ ਲਾਏ, ਮੁਜ਼ਾਹਰੇ ਲਾਏ। ਇਹ ਕਹਿੰਦੇ ਅਸੀਂ ਇਹੋ ਜਿਹਾ ਨੋਟੀਫਿਕੇਸ਼ਨ ਜਾਰੀ ਕਰਾਂਗੇ ਵੀ ਉਹ ਕੇਸਾਂ ਦੇ ਵਿੱਚ ਨਹੀਂ ਜਾਊਗਾ। ਜਦੋਂ ਸਾਡਾ ਨੋਟੀਫਿਕੇਸ਼ਨ ਜਾਰੀ ਹੋ ਗਿਆ, ਪੇਪਰ ਹੋ ਗਿਆ, ਨਾਲ ਦੀ ਨਾਲ ਤੁਹਾਨੂੰ ਜੁਆਇਨ ਕਰਾਵਾਂਗੇ। ਇਦੋਂ ਬਾਅਦ ਚੋਂ ਇਹਨਾਂ ਨੇ ਜਿਹੜਾ ਆਪਣਾ ਜਿਹੜਾ ਆਪਣੀ ਪਹਿਲੀ ਕੈਬਨਿਟ ਦੀ ਭਰਤੀ ਆ ਸਾਡੀ, ਇਹ ਜਿਹੜੀ ਉਨਾਹਠ ਸੌ ਚੁਰਾਨਵੇਂ ਭਰਤੀ ਆ, ਸਾਡੀ ਭਰਤੀ ਦੇ ਵਿੱਚ ਇਹਨਾਂ ਨੇ ਪੰਜਾਬੀ ਦਾ ਪੇਪਰ ਰੱਖਿਆ ਸੀਗਾ। ਜਿਹੜਾ ਇਸ ਸਰਕਾਰ ਨੇ, ਇਸ ਭਗਵੰਤ ਮਾਨ ਨੇ ਜਿਹੜਾ ਇਹ ਗੱਲ ਕਹਿੰਦਾ ਸੀ ਮੈਂ ਅਦਰ ਸਟੇਟਾਂ ਨੂੰ ਜੁਆਇਨ ਨਹੀਂ ਹੋਣ ਦਿੰਦਾ, ਇੱਥੇ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਨੇ ਉਹੀ ਲੱਗਣਗੇ, ਉਹਨੇ ਇਹ ਗੱਲ ਕਰਕੇ ਨਾ ਪੰਜਾਬੀ ਦਾ ਪੇਪਰ ਰੱਖਿਆ ਸੀਗਾ। ਇਹ ਸਰਕਾਰ ਉਹ ਪੰਜਾਬੀ ਦਾ ਪੇਪਰ ਹੀ ਨਹੀਂ ਬਚਾ ਸਕੀ। ਕੋਰਟ ਦੇ ਵਿੱਚ ਪੰਜਾਬੀ ਦਾ ਪੇਪਰ ਉਹ ਕੈਂਸਲ ਹੋ ਗਿਆ। ਤੁਸੀਂ ਆਪ ਹਿਸਾਬ ਲਾ ਲਓ, ਜਿਹੜਾ ਸਰਕਾਰ ਨੇ ਪੇਪਰ ਲਿਆ, ਜਿਹੜੇ ਆਪਣੇ ਨੌਜਵਾਨ ਨੇ, ਜਿਹੜੇ ਬੇਰੁਜ਼ਗਾਰ ਨੇ, ਇਹਨਾਂ ਦੇ ਮਾਪਿਓ ਨੇ ਇਹਨਾਂ ਨੂੰ ਪੜ੍ਹਾਇਆ ਲਿਖਾਇਆ, ਇੰਨਾ ਇਹਨਾਂ ਨੂੰ ਇਸ ਕਾਬਲ ਕਰਿਆ ਵੀ ਇਹ ਪੇਪਰ ਦੇਣ ਜਾ ਰਹੇ ਨੇ, ਉਹ ਪੇਪਰ ਦਿੱਤਾ, ਪਾਸ ਹੋਏ। ਉਹ ਜਿਹੜਾ ਪੇਪਰ ਸੀਗਾ ਨਾ ਪੰਜਾਬੀ ਦਾ, ਉਹ ਇਹ ਸਰਕਾਰ ਉਹ ਬਚਾ ਨਹੀਂ ਸਕੀ ਹੈਗੀ। ਇਹੋ ਜਿਹਾ ਇਹੋ ਜਿਹਾ ਇੱਥੋਂ ਦਾ ਐਜੂਕੇਸ਼ਨ ਡਿਪਾਰਟਮੈਂਟ ਆ, ਇੱਥੋਂ ਦੀ ਜਿਹੜੀ ਸਿੱਖਿਆ ਕ੍ਰਾਂਤੀ ਆ। ਤੁਸੀਂ ਇਹ ਆਪ ਹਿਸਾਬ ਲਾ ਲਓ, ਜਿਨ੍ਹਾਂ ਨੇ ਪੇਪਰ ਲਿਆ ਉਹ ਆਪਦਾ ਪੇਪਰ ਹੀ ਇਹਨਾਂ ਨੇ ਕੈਂਸਲ ਕਰਵਾ ਲਿਆ। ਤਾਂ ਅਸੀਂ ਇੱਥੇ ਇਸ ਗੱਲੋਂ ਇਕੱਠੇ ਹੋਏ ਸੀਗੇ ਵੀ ਜਿਹੜੀ ਸਾਡੀ ਉਨਾਹਠ ਸੌ ਚੁਰਾਨਵੇਂ ਭਰਤੀ ਆ, ਉਹਦੇ ਵਿੱਚ ਇਹਨਾਂ ਨੇ ਛੱਬੀ ਸੌ ਸੱਤਰ ਨੂੰ ਜੁਆਇਨ ਕਰਾਤਾ, ਬਾਕੀ ਜਿਹੜੀ ਸਾਡੀ ਲਿਸਟ ਆ ਉਹਨੂੰ ਲਮਕਾ ਰਹੀ ਆ। ਮੰਤਰੀ ਜਿਹੜਾ ਸਾਡੀਆਂ ਮੀਟਿੰਗਾਂ ਤੋਂ ਭੱਜ ਰਿਹਾ, ਚਾਰ ਤੋਂ ਪੰਜ ਮੀਟਿੰਗਾਂ ਤੋਂ ਸਾਡੇ ਨਾਲ ਉਹ ਭੱਜ ਚੁੱਕਿਆ ਹੈਗਾ, ਇੱਕ ਮੀਟਿੰਗ ਵੀ ਕਰਦਾ ਨਹੀਂ ਹੈਗਾ।
ਮੰਤਰੀ ਹਰਜੋਤ ਬੈਂਸ?
ਹਾਂਜੀ, ਮੰਤਰੀ ਹਰਜੋਤ।
ਉਹ ਤਾਂ ਮੇਰੇ ਹਿਸਾਬ ਨਾਲ ਉਹਨਾਂ ਨੇ ਤੁਹਾਡੇ ਨਾਲ ਆਪ ਨਾਲ ਬਹਿ ਬਹਿ ਕੇ ਧਰਨੇ ਨਹੀਂ ਲਾਏ ਹੋਏ ਉਹਨਾਂ ਨੇ?
ਉਹਨਾਂ ਨੇ ਧਰਨੇ ਕੀ ਲਾਏ ਸਰ, ਜਦੋਂ ਜਦੋਂ ਉੱਥੇ ਸਾਡੀ ਗਿਣਤੀ ਘੱਟ ਹੁੰਦੀ ਉਦੋਂ ਆ ਜਾਂਦਾ ਸਾਡੇ ਕੋਲੇ, ਹਾਂ ਬਈ ਮੈਂ ਤੁਹਾਡੀ ਭਰਤੀ ਪੂਰੀ ਕਰੂੰਗਾ ਬੇਟਾ, ਤੁਹਾਡੇ ਨਾਲ ਐਂ ਕਰੂੰਗਾ। ਹੁਣ ਮੰਤਰੀ ਹਰਜੋਤ ਬੈਂਸ ਜਿਹੜਾ ਸਾਡੇ ਨਾਲ ਪੰਜ ਮੀਟਿੰਗਾਂ ਮੁੱਕਰ ਚੁੱਕਿਆ, ਉਹ ਆਪਣੇ ਨਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਲੋਕ ਮਿਲਣੀ ਕਰਨ ਜਾਂਦਾ, ਲੋਕ ਮਿਲਣੀ ਕਰਨ ਜਾਂਦਾ। ਅਸੀਂ ਹਰਜੋਤ ਬੈਂਸ ਸਾਹਿਬ ਨੂੰ ਕਹਿਣਾ ਚਾਹੁੰਦੇ ਆ, ਮੰਤਰੀ ਸਾਹਿਬ, ਜਿਹੜੇ ਤੁਸੀਂ ਲੋਕ ਮਿਲਣੀ ਕਰਦੇ ਹੋ, ਤੁਸੀਂ ਆਪਦੇ ਆਪ ਨੂੰ ਸਹੀ ਦੱਸਦੇ ਹੋ ਵੀ ਸਾਡਾ ਐਮਐਲਏ ਸਾਡੇ ਲੋਕਾਂ ਦੇ ਵਿੱਚ ਆ, ਤਾਂ ਜਿਹੜੇ ਤੁਹਾਡੇ ਘਰ ਦੇ ਬਾਹਰ ਮੂਹਰੇ ਬੈਠੇ ਨੇ ਉਹਨਾਂ ਦਾ ਸੋਚ ਲਓ। ਆਪਣੇ ਦਿਲ ਤੇ ਹੱਥ ਧਰ ਕੇ ਦੇਖੋ, ਜਿਹੜੇ ਦੋ ਤੋਂ ਤਿੰਨ ਸਾਲ ਹੋ ਗਏ ਤੁਹਾਡੇ ਘਰ ਦੇ ਬਾਹਰ ਮੂਹਰੇ ਬੈਠੇ ਨੂੰ, ਤੁਸੀਂ ਉਹਨਾਂ ਦਾ ਹੱਲ ਤਾਂ ਕਰ ਨਹੀਂ ਰਹੇ, ਤੇ ਤੁਸੀਂ ਕਿਹੜੇ ਅਨੰਦਪੁਰ ਸਾਹਿਬ ਦੇ ਵਸਨੀਕ ਹੋ? ਕਿਹੜਾ ਤੁਸੀਂ ਆਪਦੇ ਆਪ ਨੂੰ ਖਾਲਸਾ ਪੰਥ ਦੇ ਕਹਿੰਦੇ ਹੋ ਵੀ ਹਾਂ ਵੀ ਅਸੀਂ ਖਾਲਸਾ ਪੰਥ ਨੂੰ ਮੰਨਦੇ ਹਾਂ, ਜੇ ਕਰਦੇ ਹਾਂ, ਉਹ ਕਰਦੇ ਹਾਂ। ਤੁਸੀਂ ਆਪਦੇ ਬੇਸ਼ਰਮ ਤੁਸੀਂ ਐਮਐਲਏ, ਬੇਸ਼ਰਮ ਸਿੱਖਿਆ ਮੰਤਰੀ, ਬੇਸ਼ਰਮ ਜਿਹੜਾ ਇੱਥੋਂ ਦਾ ਭਗਵੰਤ ਮਾਨ, ਬੇਸ਼ਰਮ ਕੇਜਰੀਵਾਲ।
ਫੋਟੋਆਂ ਤਾਂ ਐਡੀਆਂ ਵੱਡੀਆਂ ਵੱਡੀਆਂ ਲੱਗ ਗਈਆਂ, ਬੋਰਡ ਤਾਂ ਐਡੇ ਵੱਡੇ ਵੱਡੇ ਲੱਗ ਗਏ ਵੀ ਅਸੀਂ ਭਰਤੀਆਂ ਕਰਾਤੀਆਂ ਨੇ, ਅਸੀਂ ਜਿਹੜੀਆਂ ਪੂਰੀਆਂ ਭਰਤੀਆਂ ਕਰਾਤੀਆਂ ਅੱਜ ਲੁਧਿਆਣੇ ਦੇ ਵਿੱਚ। ਚਲੋ ਅੱਜ ਤਾਂ ਚੋਣਾਂ ਦੇ ਬੋਰਡ ਲੱਗੇ ਹੋਏ ਨੇ। ਪਹਿਲਾਂ ਤਾਂ ਬੜੇ ਬੋਰਡ ਲੱਗਦੇ ਸੀਗੇ ਵੀ ਭਰਤੀਆਂ ਹੋ ਗਈਆਂ, ਹੁਣ ਲੁਧਿਆਣਾ ਬੜਾ ਖੁਸ਼ਹਾਲ, ਪੰਜਾਬ ਖੁਸ਼ਹਾਲ ਹੋ ਗਿਆ।
ਹੁਣ ਤੁਸੀਂ ਪੰਜਾਬ ਖੁਸ਼ਹਾਲ ਦੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਭਗਵੰਤ ਮਾਨ ਸਾਹਿਬ ਜਦੋਂ ਸੱਤਾ ਦੇ ਵਿੱਚ ਆਏ ਸੀ ਨਾ, ਸੈਸ਼ਨ ਦੇ ਵਿੱਚ ਨਾ ਇੱਕ ਇਹ ਜਿੰਦਾ ਲੈ ਕੇ ਗਏ ਸੀਗੇ, ਜਿੰਦਾ ਲੈ ਕੇ ਗਏ ਸੀ ਵੀ ਜਿਹੜਾ ਇਹ ਕਾਂਗਰਸ ਨੂੰ ਜਿਹੜਾ ਉਹ ਵੀ ਦਿਖਾਉਂਦੇ ਸੀ ਵੀ ਤੁਸੀਂ ਬੰਦ ਹੋ ਜਾਓ। ਹੁਣ ਸਾਡੇ ਮੂਹਰੇ ਆਓ, ਅਸੀਂ ਤੁਹਾਨੂੰ ਜਿੰਦਾ ਦੇਵਾਂਗੇ, ਤੁਸੀਂ ਆਪਦੇ ਜਿਹੜੇ ਜਵਾਨ ਆ ਉਹ ਬੰਦ ਕਰ ਲਓ। ਜਿਹੜੇ ਤੁਸੀਂ ਐਮਐਲਏ ਜਿਹੜੇ ਸ਼ਰੇਆਮ ਘੁੰਮਦੇ ਫਿਰਦੇ ਨੇ, ਉਹ ਇਸ ਗੱਲੋਂ ਘੁੰਮਦੇ ਫਿਰਦੇ ਨੇ ਜਿਹੜੀ ਉਹ ਪੁਲਿਸ ਦੀ ਸਪੋਰਟ ਕਰਕੇ। ਤੁਸੀਂ ਮਾੜਾ ਜਿਹਾ ਪੁਲਿਸ ਤੋਂ ਬਿਨਾਂ ਜਿਹੜਾ ਘੁੰਮ ਕੇ ਦੇਖੋ ਨਾ, ਤੁਹਾਡੇ ਜੂਤ ਫਿਰਨ ਇੱਥੋਂ ਦੇ ਲੋਕ ਜਿਹੜੇ ਬੇਰੁਜ਼ਗਾਰ ਨੇ। ਤੁਸੀਂ ਸਵਾਲਾਂ ਦੇ ਜਵਾਬ ਦੇ ਦਿਓ, ਤੁਹਾਡੇ ਜਿਹੜਾ ਜੁੱਤੀਆਂ ਦੇ ਹਾਰ ਪਾ ਕੇ ਤੋਰਾਂਗੇ ਸਾਰੇ। ਜੇ ਤੁਹਾਡੇ 'ਚ ਇੰਨੀ ਹਿੰਮਤ ਆ ਤਾਂ ਤੁਸੀਂ ਖੜ ਕੇ ਦੇਖੋ ਸਾਡੇ ਕੋਲੇ।
ਸੀਐਮ ਭਗਵੰਤ ਮਾਨ ਤਾਂ ਕਹਿੰਦੇ ਸੀ ਵੀ ਲੀਡਰਾਂ ਨੂੰ ਤਾਂ ਜਿਹੜੀ ਸਿਕਿਉਰਿਟੀ ਦੀ ਲੋੜ ਹੀ ਨਹੀਂ ਹੈਗੀ, ਸਿਕਿਉਰਿਟੀ ਤੋਂ ਬਿਨਾਂ ਜਾਣ ਉਹ
ਲੀਡਰਾਂ ਦੀ ਸਿਕਿ- ਜਿਹੜੀ ਸਿਕਿਉਰਿਟੀ ਦੀ ਕਹਿੰਦੇ ਸੀ ਲੋੜ ਨਹੀਂ, ਹਾਂ ਉਹ ਤਾਂ ਕਹਿੰਦੇ ਸੀ।
ਪੋਲਟਰੀ ਫਾਰਮ ਖੋਲ ਲਓ ਕਹਿੰਦੇ ਸੀ।
ਹੁਣ ਤੁਸੀਂ ਆਪ ਹਿਸਾਬ ਲਾ ਲਓ, ਜੇ ਤੁਸੀਂ ਆਪਾਂ ਜਿਹੜੇ ਮੰਨ ਲਓ ਇਹ ਵੀਡੀਓ ਵਾਇਰਲ ਕਰਦੇ ਹੁੰਦੇ ਨੇ, ਜਿਹੜੇ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਦੇ ਨੇ ਵੀ ਜਿਹੜੇ ਸਾਨੂੰ ਆਮ ਲੋਕ ਨੇ ਉਹ ਸਿੱਧਾ ਮਿਲ ਸਕਦੇ ਨੇ, ਸਿੱਧਾ ਮਿਲ ਸਕਦੇ ਨੇ, ਅਸੀਂ ਅਸੀਂ ਵੀ ਸਿੱਧਾ ਮਿਲ ਕੇ ਦਿਖਾਈਏ। ਜੇ ਇਹਨਾਂ ਦਾ ਕੋਈ ਪ੍ਰੋਗਰਾਮ ਹੁੰਦਾ ਨਾ ਤਾਂ ਸਾਨੂੰ ਬਾਹਰੋਂ ਚੱਕ ਲੈਂਦੇ ਨੇ ਸੀਆਈਡੀ ਵਾਲੇ ਵੀ ਇਹ ਸਵਾਲ ਕਰਨਗੇ। ਅੰਦਰ ਜਿਹੜੇ ਇਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਪਤਾ ਕੌਣ ਬੰਦੇ ਹੁੰਦੇ ਨੇ? ਜਿਹੜੇ ਅਨਪੜ੍ਹ ਹੁੰਦੇ ਨੇ, ਜਾਂ ਜਿਹੜੇ ਨਰੇਗਾ ਦੇ ਵਿੱਚ ਉੱਥੇ ਇਕੱਠੇ ਕਰੇ ਹੁੰਦੇ ਨੇ, ਜਾਂ ਇਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਖਾਸ ਨੁਮਾਇੰਦੇ ਹੁੰਦੇ ਨੇ, ਇਕੱਲੇ ਉਹੀ ਹੁੰਦੇ ਨੇ ਜਿਨ੍ਹਾਂ ਨੂੰ ਸੱਚ ਪਤਾ, ਜਿਨ੍ਹਾਂ ਨੂੰ ਸੱਚਾਈ ਪਤਾ ਵੀ ਹਾਂ ਆਹ ਗੱਲ ਐਦਾਂ ਕਿਉਂ ਆ, ਉਹਨਾਂ ਨੂੰ ਤਾਂ ਇਹ ਬਾਹਰ ਹੀ ਰੋਕ ਲੈਂਦੇ ਨੇ ਵੀ ਅਸਲ ਜਿਹੜਾ ਸੱਚ ਆ ਸਾਡੇ ਲੋਕਾਂ ਦੇ ਸਾਹਮਣੇ ਨਾ ਆਵੇ।
ਪੁਲਿਸ ਫੋਰਸ ਮੈਨੂੰ ਲੱਗਦਾ ਇਹਨੇ ਤੁਸੀਂ ਨਹੀਂ ਹੈਗੇ ਜਿੰਨੇ ਪੁਲਿਸ ਫੋਰਸ ਤੈਨਾਤ ਹੋ ਗਈ ਆ, ਗੱਡੀਆਂ ਆ ਗਈਆਂ, ਮੈਨੂੰ ਤਾਂ ਲੱਗਦਾ ਤੁਹਾਨੂੰ ਚੱਕਣ ਦੀ ਤਿਆਰੀ ਹੋ ਰਹੀ ਹੈ।
ਚੱਕਣ ਦੀ ਸਰ ਸਾਨੂੰ ਪੂਰੀ ਤਿਆਰੀ ਆ। ਅਸੀਂ ਪੰਜ ਮੀਟਿੰਗਾਂ ਜਿਹੜੀਆਂ ਇਹਨਾਂ ਦੇ ਜਿਹੜੇ ਸਿੱਖਿਆ ਮੰਤਰੀ ਹਰਜੋਤ ਬੈਂਸ ਸਾਨੂੰ ਮੁੱਕਰ ਚੁੱਕਿਆ ਸੀ ਵੀ ਅਸੀਂ ਮੀਟਿੰਗਾਂ ਨਹੀਂ ਦਿੰਦੇ ਹੈਗੇ। ਅਸੀਂ ਅੱਜ ਇਹ ਨਿਰਣੇ ਕਰਕੇ ਆਏ ਸੀਗੇ, ਘਰੋਂ ਮਿ- ਮਿੱਥ ਕੇ ਆਏ ਸੀ ਵੀ ਅਸੀਂ ਕੋਈ ਮੀਟਿੰਗ ਨਹੀਂ ਲੈਣੀ ਹੈਗੀ, ਵੀ ਇੱਥੇ ਕੋਈ ਮੀਟਿੰਗ ਨਹੀਂ ਲੈਣੀ। ਅਸੀਂ ਕਿਹਾ ਵੀ ਚਲੋ ਸਾਡੀ ਔਨ the spot ਕਿਸੇ ਨਾਲ ਮੀਟਿੰਗ ਕਰਾ ਦਿਓ, ਪਰ ਜਿਹੜਾ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਆ, ਸਾਡੀ ਇਹਨਾਂ ਨੇ ਇੱਥੋਂ ਦੇ ਕਿਸੇ ਵੀ ਲੋਕਲ ਪ੍ਰਸ਼ਾਸਨ ਆ ਐਮਐਲਏ ਨਾਲ ਕਿਸੇ ਨਾਲ ਕੋਈ ਗੱਲ ਨਹੀਂ ਕਰਾਈ। ਹਾਰ ਕੇ ਇਨ- ਇੱਥੇ ਪਤਾ ਨਹੀਂ ਕਿੰਨੇ ਕੁ ਡੀਐਸਪੀ ਫਿਰਦੇ ਨੇ, ਕਿੰਨੇ ਕੁ ਇੱਥੇ ਐਸਪੀ ਫਿਰਦੇ ਨੇ, ਡੀਸੀ ਫਿਰਦੇ ਆ। ਇਹਨਾਂ ਨੂੰ ਪਤਾ ਨਹੀਂ ਬੇਰੁਜ਼ਗਾਰਾਂ ਤੋਂ ਕੀ ਡਰ ਲੱਗਦਾ ਵੀ ਪਤਾ ਨਹੀਂ ਕੀ ਕਰ ਦੇਣਗੇ। ਅਸੀਂ ਸਿੰਪਲ ਇਹ ਗੱਲ ਚਾਹੁੰਦੇ ਸੀ ਵੀ ਅਸੀਂ ਜਿਹੜਾ ਇੱਥੋਂ ਪ੍ਰਚਾਰ ਕਰਦੇ ਹੋਏ ਜਾਣਾ, ਭੰਡੀ ਪ੍ਰਚਾਰ ਕਰਦੇ ਜਾਣਾ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਜਿਹੜੀ ਸਰਕਾਰ ਆਪਦਾ ਜਿਹੜਾ ਅਸੀਂ ਸੱਚ ਦੱਸਦੇ ਆ ਲੋਕਾਂ ਨੂੰ ਵੀ ਇਹ ਸੱਚਾਈ ਹੈ, ਉਹ ਸੱਚਾਈ ਲੁਕਾਉਣ ਦੇ ਵਾਸਤੇ ਸਾਨੂੰ ਪੁਲਿਸ ਤੋਂ ਚੁਕਾ ਰਹੀ ਹੈ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਉਹ ਬੰਦੇ ਜਿਹੜੀ ਸਰਕਾਰ ਦੇ ਲਾਇਕ ਹੈਗੇ ਨੇ?
ਅਗਲੇ ਚੌਂਕ ਤੇ ਸਰਕਾਰ ਦੀ ਮੀਟਿੰਗ ਹੈ, ਅਗਲੇ ਚੌਂਕ ਤੇ ਹੀ ਸਰਕਾਰ ਕਹਤਾ ਚਲੋ ਮੈਂ ਇਲੈਕਸ਼ਨਸ ਹੋ ਰਹੇ ਆ, ਮੀਟਿੰਗ ਹੋਣ ਜਾ ਰਹੀ ਹੈ, ਤੁਹਾਨੂੰ ਉੱਥੇ ਤੱਕ ਜਾਣ ਨਹੀਂ ਦਿੱਤਾ।
ਉੱਥੋਂ ਤੱਕ ਕਿੱਥੇ ਸਾਰੇ, ਇਹ ਇੱਥੋਂ ਟਪਾਉਣ ਵੀ ਨਹੀਂ ਦੇਣਾ ਇਹਨਾਂ ਨੇ।
ਹਾਂ, ਕਿਉਂਕਿ ਜੇ ਅਸੀਂ ਉੱਥੇ ਗਏ, ਅਸੀਂ ਉੱਥੇ ਸਵਾਲ ਪੁੱਛਾਂਗੇ, ਜੇ ਇਹਨਾਂ ਨੂੰ ਜਿਹੜੇ ਅਸੀਂ ਸਵਾਲ ਪੁੱਛਾਂਗੇ ਉਹਨਾਂ ਦੇ ਜਵਾਬ ਇਹਨਾਂ ਨੂੰ ਆਉਣੇ ਨਹੀਂ ਹੈਗੇ। ਜਦੋਂ ਇਹਨਾਂ ਨੂੰ ਜਵਾਬ ਆਏ ਨਹੀਂ, ਇਹਨਾਂ ਦਾ ਵੋਟ ਬੈਂਕ ਟੁੱਟੂਗਾ। ਵੋਟ ਬੈਂਕ ਟੁੱਟਣ ਨਾ ਦੇਵੇ ਤਾਂ ਇਸ ਕਰਕੇ ਕਰਦੇ ਨੇ ਵੀ ਸਰਕਾਰ ਜਿਹੜੀ ਪੁਲਿਸ ਆ ਇੱਥੋਂ ਹੀ ਚੱਕੋ। ਹਾਂ
ਵੀਡੀਓ ਬੜੀ ਵਾਇਰਲ ਹੋਈ ਆ ਮੇਰੇ ਹਿਸਾਬ ਨਾਲ। ਕਿਹੜੀ ਵੀਡੀਓ ਸੀ? ਮੈਨੂੰ ਮੈਨੂੰ ਤੁਹਾਡਾ ਫੇਸ ਥੋੜਾ ਜਿਹਾ ਯਾਦ ਆ।
ਹਾਂਜੀ ਸਰ, ਉਹ ਵਿਜੇ ਸਿੰਗਲਾ ਸਾਹਿਬ ਹੀ ਸੀਗੇ ਜਿਹੜਾ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਵੀਹ ਹਜ਼ਾਰ ਕਿਹੜੀ ਭਰਤੀ ਕਰੀ ਆ, ਤਾਂ ਉਦੋਂ ਬਾਅਦ ਚ ਮੈਂ ਉਹਨਾਂ ਨੂੰ ਸਵਾਲ ਪੁੱਛਿਆ ਸੀ, ਉਹਨਾਂ ਕੋਲੇ ਜਵਾਬ ਨਹੀਂ ਸੀਗਾ।
ਨਹੀਂ, ਉਹ ਕੀ ਕਹਿ ਰਹੇ ਸੀ? ਵੀਹ ਹਜ਼ਾਰ ਭਰਤੀ ਹੋਈ ਆ,
ਉਹਨਾਂ ਨੇ ਕਿਹਾ ਸੀ ਵੀ ਅਸੀਂ ਸਿੱਖਿਆ ਵਿਭਾਗ ਦੇ ਵਿੱਚ ਵੀਹ ਹਜ਼ਾਰ ਟੀਚਰ ਭਰਤੀ ਕਰਤੇ। ਮੈਂ ਉਹਨਾਂ ਨੂੰ ਕਿਹਾ ਸੀ ਵੀ ਦੱਸੋ ਵੀਹ ਹਜ਼ਾਰ ਕਿਹੜੇ ਕਰੇ ਨੇ, ਤਾਂ ਉਹਨਾਂ ਕੋਲੇ ਕੋਈ ਜਵਾਬ ਨਹੀਂ ਸੀ। ਉਹਨਾਂ ਨੇ ਪੁਲਿਸ ਵਾਲੇ ਨੂੰ ਇਸ਼ਾਰਾ ਕਰਿਆ। ਮੇਰੇ ਕੋਲ ਬਕਾਇਦਾ ਵੀਡੀਓ ਵੀ ਆ ਜਦੋਂ ਐਮਐਲਏ ਵਿਜੇ ਸਿੰਗਲਾ ਸਾਹਿਬ ਇਹ ਕਹਿ ਰਹੇ ਨੇ ਵੀ ਚੱਕੋ ਯਾਰ ਇਹਨੂੰ, ਹਾਂ ਵੀ ਇਹਨੂੰ ਹਾਂ ਵੀ ਇਹਨੂੰ ਚੱਕੋ।
ਚੱਕੋ। ਤੁਹਾਨੂੰ ਕਿਹਾ ਸੀ ਚੱਕੋ,
ਮੈਂ ਉੱਥੇ ਮੈਨੂੰ ਪਤਾ ਸੀਗਾ ਵੀ ਮੈਨੂੰ ਚੱਕ ਲੈਣਗੇ, ਕਿਉਂਕਿ ਸਾਡੀ ਗਿਣਤੀ ਥੋੜੀ ਸੀ, ਸਾਡਾ ਲੋਕ ਨਾਲ ਦਾ ਪਿੰਡ ਸੀਗਾ। ਮੈਂ ਉੱਥੇ ਦਸ ਤੋਂ ਪੰਦਰਾਂ ਜਾਣੇ ਇਕੱਲੇ ਵੀਡੀਓ ਤੇ ਲਾਏ ਸੀ। ਮੈਂ ਦਸ ਤੋਂ ਪੰਦਰਾਂ, ਦੋ ਜਾਣੇ ਉੱਧਰ, ਚਾਰ ਜਾਣੇ ਉੱਧਰ, ਪੰਜ ਜਾਣੇ ਪਿੱਛੇ, ਦੋ ਜਾਣੇ ਇੱਧਰ। ਮਹਾ ਵੀਡੀਓ ਦੇ ਵਿੱਚ ਕਮੀ ਨਹੀਂ ਰਹਿਣੀ ਚਾਹੀਦੀ। ਇਹ ਮੇਰੇ ਚਾਰ ਮਾਰਨ, ਅੱਠ ਮਾਰਨ, ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਵੀਡੀਓ ਦੇ ਵਿੱਚ ਕਮੀ ਰਹਿਣੀ ਨਹੀਂ ਚਾਹੀਦੀ। ਜਿਹੜੀ ਇੱਕ ਵੀਡੀਓ ਸਾਡੇ ਕੋਲੇ ਆਈ ਹੈਗੀ, ਉਹਦੇ ਵਿੱਚ ਵਿਜੇ ਸਿੰਗਲਾ ਸਾਹਿਬ ਨੇ ਕਿਹਾ ਚੱਕੋ ਯਾਰ ਇਹਨੂੰ, ਕਿਉਂ ਇਹਨੂੰ ਇਹੋ ਕਰੀ ਜਾਂਦਾ, ਬੇਇੱਜ਼ਤੀ ਕਰਾਈ ਜਾਂਦਾ। ਤੁਸੀਂ ਆਪ ਹਿਸਾਬ ਲਾ ਲਓ, ਜਿਹੜੇ ਐਮਐਲਏ, ਜਿਹੜੇ ਪ੍ਰਸ਼ਾਸਨ, ਜਿਹੜੀ ਸਰਕਾਰ ਆ, ਲੋਕਾਂ ਸਾਹਮਣੇ ਜਿਹੜੇ ਸੱਚ ਦੱਸਦੇ ਨੇ ਉਹਨਾਂ ਨੂੰ ਸੱਚ ਦੱਸਣ ਨਹੀਂ ਦਿੰਦੀ। ਤਾਂ ਜਿਹੜੇ ਮੈਂ ਕਹਿਣਾ ਵੀ ਪੰਜਾਬ ਦੇ ਵਾਸੀਓ, ਲੁਧਿਆਣੇ ਦੇ ਵਾਸੀਓ, ਤੁਸੀਂ ਇਹੋ ਜਿਹੇ ਬੰਦਿਆਂ ਨੂੰ ਸਰਕਾਰ ਉਹ ਪਾਉਂਗੇ ਅੱਗੇ, ਇਹੋ ਜਿਹੇ ਬੰਦਿਆਂ ਨੂੰ ਤੁਸੀਂ ਅੱਗੇ ਚਾਹੁੰਦੇ ਹੋ ਵੀ ਤੁਸੀਂ ਸਾਡੇ ਇਹ ਜਿਹੜੇ ਅੱਗੇ ਨੁਮਾਇੰਦੇ ਬਣਨ, ਸਾਡੇ ਇਹ ਲੀਡ ਕਰਨ। ਤਾਂ ਇਹੀ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਇਸ ਚੈਨਲ ਦੇ ਥਰੂ ਵੀ ਜਿਹੜੀ ਇਹ ਆਪਣੀ ਜਿਹੜੀ ਕੰਜਰੀ ਦਿੱਲੀ ਤੋਂ ਆ ਕੇ ਇੱਥੇ ਨੱਚਦੀ ਹੈਗੀ, ਉਹਨੂੰ ਇੱਥੇ ਨੱਚਣ ਨਾ ਦਿਓ। ਜਿਹੜੇ ਇਹ ਸਟੇਟਮੈਂਟ ਦਿੰਦੀ ਹੈਗੀ ਵੀ ਹਾਂ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਇਹਨਾਂ ਨੂੰ ਦੱਸੋ ਵੀ ਇਹ ਪੰਜਾਬ ਆ, ਪੰਜਾਬ ਜੇ ਤੁਸੀਂ ਸਿਰ ਚੜ੍ਹ ਕੇ ਆਓਗੇ ਅਸੀਂ ਸਿਰ ਵੱਧ ਕੇ ਚੜਾਂਗੇ। ਜੇ ਅਸੀਂ ਜਿਹੜਾ ਆਪਾਂ ਕਹਿੰਦੇ ਹੁੰਦੇ ਆ ਵੀ ਜਿਹੜਾ ਗੁਰੂ ਘਰ 'ਚ ਜਿਹੜਾ ਨਿਮਰਤਾ ਨਾਲ ਆਉਂਦਾ ਉਹਨੂੰ ਆਪਾਂ ਪ੍ਰਸ਼ਾਦ ਦਿੰਦੇ ਆ, ਲੰਗਰ ਖਵਾਉਂਦੇ ਆ, ਪਰ ਜਿਹੜਾ ਚੜ੍ਹ ਕੇ ਆਉਂਦਾ ਸੀ ਉਹਨੂੰ ਕਿਰਪਾਨ ਵੀ ਚੱਕਦੇ ਆ। ਵੀ ਅਸੀਂ ਕਰ ਚਾਹੁੰਦੇ ਨਹੀਂ ਹੈਗੇ ਅਸੀਂ ਕਿਰਪਾਨ ਚੱਕੀਏ, ਪਰ ਤੁਸੀਂ ਸਮਝ ਜਾਓ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚੋਂ ਐਵੇਂ ਭਜਾਵਾਂਗੇ ਕਿ ਤੁਹਾਡੀਆਂ ਪੁਸ਼ਤਾਂ ਤੱਕ ਯਾਦ ਰੱਖਣਗੀਆਂ।
ਨਹੀਂ ਲੱਗਦਾ ਤੁਸੀਂ ਉਦੋਂ ਕਹਿੰਦੇ ਸੀ ਤੁਹਾਨੂੰ ਉਦੋਂ ਚੱਕ ਸਕਦੇ ਆ, ਅੱਜ ਮੈਨੂੰ ਵੀਡੀਓ ਕਰਦੇ ਲੱਗਦਾ ਪਿਆ ਤੁਹਾਨੂੰ ਚੱਕ ਲੈਣਾ,
ਚੱਕ ਲੈਣਗੇ, ਉਹ ਤਾਂ ਪਤਾ ਹੀ ਇਹਨਾਂ ਨੇ ਪੰਜਾਬ ਚੱਕ ਸਕਦੇ ਕੁਝ ਵੀ।
ਟੰਗਾ ਵੀ ਫਿਰ ਸਕਦੀ ਆ।
ਜਿਹੜਾ ਮੈਨੂੰ ਜਦੋਂ ਗੱਡੀ ਦੇ ਵਿੱਚ ਬਿਠਾਇਆ ਗਿਆ ਸੀ, ਬਹੁਤ ਕੁੱਟਿਆ ਗਿਆ ਸੀ। ਇਹ ਤੋਂ ਪਹਿਲਾਂ ਤਾਂ ਸਾਡਾ ਇੱਕ ਵਾਰ ਸਤੌਜ ਧਰਨਾ ਸੀਗਾ, ਜਦੋਂ ਸਿੱਖਿਆ ਆਪਣਾ ਹਾਂਜੀ ਸੀਐਮ ਮਾਨ ਦਾ, ਹਾਂਜੀ ਸੀਐਮ ਮਾਨ ਦਾ ਪਿੰਡ ਘੇਰਨਾ ਸੀਗਾ।
ਉਹ ਜਿਹੜਾ ਉਹ ਸੀਐਮ ਮਾਨ ਦਾ, ਸੀਐਮ ਮਾਨ ਦਾ ਪਿੰਡ।
ਆਪਣੇ ਜਿਹੜਾ ਸੰਗਰੂਰ ਦਾ ਪ੍ਰਸ਼ਾਸਨ ਸੀ, ਉੱਥੇ ਸਾਨੂੰ ਇੰਨੀਆਂ ਕੁ ਗੰਦੀਆਂ ਗਾਲਾਂ ਕੱਢੀਆਂ ਨਾ, ਕੁੜੀਆਂ ਨੂੰ ਇੰਨੀਆਂ ਕੁ ਗੰਦੀਆਂ ਗਾਲਾਂ ਕੱਢੀਆਂ ਵੀ ਅਸੀਂ ਦੱਸ ਵੀ ਨਹੀਂ ਸਕਦੇ। ਅਸੀਂ ਅਸੀਂ ਸਾਨੂੰ ਐ ਹੁੰਦਾ ਵੀ ਅਸੀਂ ਵੀਡੀਓ ਬਣਾ ਲਈਏ। ਜਦੋਂ ਵੀਡੀਓ ਤੇ ਆਇਆ, ਫੋਨ ਤੇ ਹੱਥ ਵੀ ਜਾਂਦਾ ਨਾ ਸਾਡੇ ਪੁਲਿਸ ਵਾਲੇ ਗਾਂ, ਵੀ ਇਹਨਾਂ ਨੂੰ ਕੁੱਟੋ ਮੇਰੇ ਸਾਲਿਆਂ ਨੂੰ, ਪੂਰਾ ਸਿੱਧੀਆਂ ਗਾਲਾਂ। ਜੇ ਕੁੜੀਆਂ ਕਹਿੰਦੀਆਂ ਵੀ ਸਰ ਤੁਸੀਂ ਗਾਲ ਨਾ ਕੱਢੋ, ਪੁਲਿਸ ਵਾਲੇ ਪਤਾ ਕਹਿੰਦੇ ਭੈਣ ਤੇ ਕੀ ਕਰਨ ਆਈ ਹੈ ਤੂੰ, ਸਿੱਧੀਆਂ ਗਾਲਾਂ ਸੀ। ਮੈਨੂੰ ਆਪਦੇ ਆਪ ਨੂੰ ਇਹ ਲੱਗ ਨਹੀਂ ਰਿਹਾ ਵੀ ਇਹ ਜਿਹੜਾ ਇੰਨਾ ਕੁ ਕਰ ਰਿਹਾ, ਮੈਨੂੰ ਆਪਦੇ ਆਪ ਨੂੰ ਇਹ ਲੱਗ ਨਹੀਂ ਰਿਹਾ ਵੀ ਮੈਂ ਇੱਥੇ ਜਿਹੜਾ ਅਪਸ਼ਬਦ ਬੋਲ ਰਿਹਾ, ਮੈਂ ਇੱਕ ਅਧਿਆਪਕ ਆ, ਪਰ ਮੈਂ ਕੀ ਕਰਾਂ, ਜਿਹੜਾ ਇਹ ਲੋਕਾਂ ਦੀ ਜਿਹੜੀ ਸੱਚਾਈ ਆ ਉਹ ਮੈਂ ਕਿਵੇਂ ਕਰਾਂ? ਜਿਹੜੀ ਇਹ ਸਰਕਾਰ ਆ, ਜਿਹੜਾ ਇੱਥੋਂ ਦਾ ਪੁਲਿਸ ਪ੍ਰਸ਼ਾਸਨ ਆ, ਉਹਨਾਂ ਦਾ ਕੀ ਕਰੀਏ? ਸਾਨੂੰ ਇਹ ਗੱਲ ਦੱਸਦੇ ਹੋਏ ਸ਼ਰਮ ਆ ਰਹੀ ਆ, ਪਰ ਸੱਚ ਦੱਸੀਏ
ਚਲੋ, ਇਹ ਇਹ ਪ੍ਰਸ਼ਾਸਨ ਤਾਂ ਤੁਹਾਡੇ ਨਾਲ ਗੱਲ ਹੀ ਕਰ ਰਿਹਾ, ਇਹ ਤਾਂ ਸਹੀ ਤਰੀਕੇ ਨਾਲ ਗੱਲ ਕਰ
ਨਹੀਂ ਕਰ ਰਿਹਾ ਸਰ। ਅਸੀਂ ਜਦੋਂ ਇੱਧਰ ਜਾ ਰਹੇ ਸੀ, ਸਾਨੂੰ ਸ਼ਰੇਆਮ ਕਹਿੰਦੇ ਵੀ ਇੱਥੇ ਬਹਿ ਜਾਓ ਚੁੱਪ ਕਰਕੇ, ਵੀ ਨਹੀਂ ਤੁਹਾਨੂੰ ਚੱਕਾਂਗੇ, ਪਰਚੇ ਪਾਵਾਂਗੇ, ਜੇ ਕਰਾਂਗੇ ਉਹ ਕਰਾਂਗੇ। ਕਿਉਂ ਅੱਗੇ ਇਹਨਾਂ ਦਾ ਪ੍ਰਚਾਰ ਦਾ ਹੋ ਰਿਹਾ ਵੀ ਉਹਨਾਂ ਦਾ ਪ੍ਰਚਾਰ, ਹਾਂ ਅਗਲੇ ਚੌਂਕ 'ਚ ਹੀ ਪ੍ਰਚਾਰ ਦਾ ਹੋ ਰਿਹਾ ਵੀ ਜੇ ਉੱਧਰ ਪਾ ਕੇ ਪਤਾ ਨਹੀਂ ਕੀ ਕਰ ਦੇਣਗੇ।
ਅੱਗੇ ਅਗਲੇ ਚੌਂਕ 'ਚ
ਤੁਸੀਂ ਆਪ ਹਿਸਾਬ ਲਾਓ ਇਹਨਾਂ।
ਇਹ ਇਮੇਜ ਇੱਕ ਪੋਰਟਰੇ ਕੀਤੀ ਜਾ ਰਹੀ ਹੈ ਵੀ ਲੁਧਿਆਣਾ ਬੜਾ ਖੁਸ਼ਹਾਲ ਹੈ, ਪੰਜਾਬ ਬੜਾ ਖੁਸ਼ਹਾਲ ਹੈ, ਤੇ ਜਿਹੜੇ ਰੋਲਾ ਪਾਉਂਦੇ ਆ ਉਹਨਾਂ ਨੂੰ ਪਿੱਛੇ ਰੋਕ ਦਿਓ।
ਹਾਂ, ਇਹਨਾਂ ਨੂੰ ਇਹ ਲੱਗਦਾ ਹਾਂ ਵੀ ਜਿਹੜੇ ਰੌਲਾ ਪਾਉਂਦੇ ਨੇ, ਜਿਹੜੇ ਸੱਚ ਬੋਲਣ ਵਾਲੇ ਲੋਕ ਨੇ, ਉਹਨਾਂ ਨੂੰ ਪਿੱਛੇ ਰੋਕ ਦਿਓ ਵੀ ਤਾਂ ਕਰਕੇ ਜਿਹੜੀ ਇਹ ਸਰਕਾਰ ਆਪਦੇ ਆਪ ਨੂੰ ਪਤਾ ਨਹੀਂ ਕੀ ਕਹਦੇ ਵੀ ਸਾਡੀ ਸਰਕਾਰ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਖੁਸ਼ਹਾਲੀ ਆ। ਉਹ ਲੋਕਾਂ ਨੂੰ ਜਿਹੜੇ ਪੜ੍ਹੇ ਅਨਪੜ੍ਹ ਲੋਕ ਨੇ, ਜਿਹੜੇ ਬੇਰੁਜ਼ਗਾਰ ਲੋਕ ਨੇ, ਜਿਹੜੇ ਨਰੇਗਾ ਤੋਂ ਇਹ ਇਕੱਠੇ ਕਰਦੇ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ। ਉਹੀ ਇਹ ਵੀਡੀਓ ਬਣਾ ਦਿੰਦੇ ਨੇ, ਉਹੀ ਵੀਡੀਓ ਲੋਕਾਂ ਦੇ ਵਿੱਚ ਵਾਇਰਲ ਕਰ ਦਿੰਦੇ ਨੇ, ਹਾਸੋਹੀਣੀਆਂ ਗੱਲਾਂ ਕਰ ਦਿੰਦੇ ਨੇ ਵੀ ਲੋਕਾਂ ਨੂੰ ਐਂ ਹੁੰਦਾ ਪਤਾ ਨਹੀਂ ਕਿੱਡੀ ਕੁ ਵਧੀਆ ਸਰਕਾਰ ਆ।
ਇਹ ਤਾਂ ਨਹੀਂ ਵੀ ਤੁਸੀਂ ਵੀ ਤਾਂ ਨਾ ਅੱਗੇ ਪੋਲਿਟਿਕਸ ਦੇ ਵਿੱਚ ਜਾਣਾ, ਕਿਉਂਕਿ ਇਹ ਇਹ ਸਰਕਾਰ, ਪਿਛਲੀ ਸਰਕਾਰ ਦਾ ਜਿਨ੍ਹਾਂ ਨੇ ਵਿਰੋਧ ਕੀਤਾ ਉਹ ਸਾਰੇ ਪੋਲਿਟਿਕਸ ਦੇ ਵਿੱਚ ਆ।
ਨਹੀਂ ਸਰ, ਨਹੀਂ ਸਰ, ਸਾਡਾ ਪੋਲਿਟਿਕਸ ਦੇ ਵਿੱਚ ਕੋਈ ਨਹੀਂ ਹੈਗਾ। ਅਸੀਂ ਸਾਡੇ ਜਿਹੜੇ ਬੇਰੁਜ਼ਗਾਰ ਨੇ, ਜਿਹੜੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਨੇ, ਜੇ ਮੰਨ ਲਓ ਉਦੋਂ ਮੈਨੂੰ ਪੰਜਾਬ ਪੁਲਿਸ ਨੇ ਚੱਕ ਲਿਆ ਸੀਗਾ ਤਾਂ ਇੱਕ ਆਵਾਜ਼ ਤੇ ਜਦੋਂ ਮੇਰੀ ਵੀਡੀਓ ਵਾਇਰਲ ਹੁੰਦੀ ਹੈ, ਜਿਹੜੀ ਸਾਡੀਆਂ ਜਥੇਬੰਦੀਆਂ ਨੇ, ਟੀਚਰ ਜਥੇਬੰਦੀਆਂ ਨੇ, ਉਹ ਮੇਰੇ ਮੋਢੇ ਨਾਲ ਮੋਢਾ ਜਾ ਕੇ ਖੜੀਆਂ ਸੀ। ਜਿਹੜਾ ਇੱਥੋਂ ਦਾ ਕੇਡਰ ਆ ਸਾਰਾ ਉੱਥੇ ਪਹੁੰਚਿਆ ਸੀਗਾ ਵੀ ਸਾਡੇ ਜਿਹੜੇ ਪ੍ਰਧਾਨ ਨੂੰ ਅਜੀਤ ਮਾਨਸਾ ਨੂੰ ਤੁਸੀਂ ਛੱਡੋ, ਨਹੀਂ ਅਸੀਂ ਇੱਥੇ ਗਾਹ ਪਾਵਾਂਗੇ। ਤਾਂ ਜਿਹੜੇ ਉੱਥੋਂ ਦਾ ਪ੍ਰਸ਼ਾਸਨ ਸੀ ਉਹਨਾਂ ਨੇ ਸਾਨੂੰ ਨਾਲ ਦੀ ਨਾਲ ਛੱਡਿਆ। ਮੈਨੂੰ ਮੇਰੇ ਨਾਲ ਦੇ ਸਾਥੀਆਂ ਤੇ ਸਾਡੀ ਉਨਾਹਠ ਸੌ ਚੁਰਾਨਵੇਂ ਯੂਨੀਅਨ ਤੇ ਮਾਣ ਆ ਵੀ ਮੈਂ ਆਉਣ ਵਾਲੇ ਟਾਈਮ 'ਚ ਕੋਈ ਲੀਡਰ ਲੂਡਰ ਵਾਲੀ ਕੋਈ ਗੱਲ ਨਹੀਂ, ਸਾਡੀ ਭਰਤੀ ਪੂਰੀ ਕਰ ਦੇਣਾ। ਅਸੀਂ ਆਮ ਘਰਾਂ ਦੇ ਲੋਕ ਆ, ਆਮ ਘਰਾਂ ਦੇ ਜਵਾਕ ਆ, ਸਾਨੂੰ ਬਸ ਇੰਨਾ ਕੁ ਮਸਲਾ, ਸਾਨੂੰ ਰੁਜ਼ਗਾਰ ਮਿਲਦੇ, ਸਾਡੀ ਜ਼ਿੰਦਗੀ ਸਫਲ ਹੋ ਜੇ।
ਸੋ ਆਹ ਦੇਖ ਸਕਦੇ ਹੋ ਵੀ ਇੱਧਰ ਆ ਇੱਕ ਵਾਰੀ ਤੁਹਾਨੂੰ ਦਿਖਾ ਸਕਦੇ ਆ, ਧਰਨਾ ਲੱਗਿਆ ਤੇ ਨਾਲੋਂ ਨਾਲ ਪੁਲਿਸ ਬਲ ਵੀ ਇੱਥੇ ਕਿਸ ਤਰੀਕੇ ਨਾਲ ਮੌਜੂਦ ਆ। ਪੁਲਿਸ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਜ਼ਰੂਰ ਮੈਂ ਕਹਾਂਗਾ ਦਿਖਾ ਦਿਓ, ਪੀਯੂ ਦੇ ਸਾਹਮਣੇ ਜਿਹੜੀਆਂ ਨੇ ਇਹ ਬੱਸਾਂ ਜਿਹੜੀਆਂ ਨੇ ਕਿਸ ਤਰੀਕੇ ਨਾਲ ਇਹ ਇੱਥੇ ਆਈਆਂ ਹੋਈਆਂ ਨੇ। ਤੇ ਇੱਕ ਵਾਰੀ ਮੈਂ ਕਹਾਂਗਾ ਕੈਮਰਾ ਜਿਹੜਾ ਘੁਮਾ ਦਿੱਤਾ ਜਾਵੇ, ਫੋਰਸ ਜਿਹੜੀ ਹੈ ਉਹ ਇੱਥੇ ਕਿਸ ਤਰੀਕੇ ਨਾਲ ਉਹ ਮੌਜੂਦ ਹੈ। ਸਭ ਤੋਂ ਵੱਡੀ ਗੱਲ, ਐਂਟੀ ਰਾਇਟ ਫੋਰਸ ਵੀ ਜਿਹੜੀ ਆ ਉਹ ਵੀ ਇੱਥੇ ਪਹੁੰਚੀ ਹੈ ਤੇ ਐਨੇ ਪ੍ਰਦਰਸ਼ਨਕਾਰੀ ਨਹੀਂ ਆ ਜਿੰਨੀ ਇੱਥੇ ਫੋਰਸ ਜਿਹੜੀ ਆ ਉਹ ਮੌਜੂਦ ਹੈ। ਤਾਂ ਜ਼ਰੂਰ ਦੇਖ ਸਕਦੇ ਹੋ ਵੀ ਲੁਧਿਆਣਾ ਦੇ ਵਿੱਚ ਅੱਜ ਇੱਕ ਧਰਨਾ ਨਹੀਂ ਲੱਗਿਆ, ਇਸ ਤੋਂ ਪਹਿਲਾਂ ਵੀ ਛੇ ਧਰਨੇ ਜਿਹੜੇ ਹੋਰ ਆ ਉਹ ਪਹਿਲਾਂ ਲੱਗੇ ਸੀ।
ਲੁਧਿਆਣੇ ਦੇ ਵਿੱਚ ਇਸ ਤੋਂ ਪਹਿਲਾਂ ਛੇ ਧਰਨੇ ਜਿਹੜੇ ਆ ਉਹ ਹੋਰ ਲੱਗੇ ਨੇ ਅੱਜ ਦੇ ਦਿਨ ਦੇ ਵਿੱਚ ਹੀ, ਤੇ ਆ ਸੱਤਵਾਂ ਧਰਨਾ ਜਿਹੜਾ ਜਿਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਸੋ ਇਸੇ ਤਰੀਕੇ ਨਾਲ ਤੁਹਾਡੇ ਨਾਲ ਅਸਲ ਦੇ ਵਿੱਚ ਪੰਜਾਬ ਦੇ ਮੁੱਦੇ ਕੀ ਆ, ਪੰਜਾਬ ਦੇ ਮੁੱਦੇ ਕੀ ਆ, ਲੁਧਿਆਣੇ ਦੇ ਵਿੱਚ ਅਸਲ 'ਚ ਕੀ ਹੋ ਰਿਹਾ, ਕਿਉਂਕਿ ਤੁਹਾਡੇ ਤੱਕ ਤਾਂ ਸ਼ਾਇਦ ਇਲੈਕਸ਼ਨਸ ਪਹੁੰਚ ਰਹੇ ਹੋਣਗੇ, ਤੁਹਾਡੇ ਤੱਕ ਤਾਂ ਸਿਰਫ ਉਮੀਦਵਾਰਾਂ ਦੀ ਗੱਲਾਂ ਪਹੁੰਚ ਰਹੀਆਂ ਹੋਣਗੀਆਂ, ਪਰ ਅਸਲ ਦੇ ਵਿੱਚ ਗਰਾਊਂਡ ਜ਼ੀਰੋ ਦੀ ਕੀ ਰਿਪੋਰਟ ਹੈ ਉਹ ਤੁਹਾਡੇ ਤੱਕ ਅਸੀਂ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਹਰਜੋਤ ਸਿੰਘ।